ਸਤਨਾਮ ਸ਼੍ਰੀ ਵਾਹਿਗੁਰੂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸਚੁ ਜੁਗਾਦਿ ਸਚੁ ਹੈਪੀ ਸੱਚ ਨਾਨਕ ਹੋਸੀ ਪੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾ ਜੋ ਪੈ ਚੁਕ ਨਾ ਹੋਵਈ ਜੇ ਲਾਇ ਰਹਾ ਲੁੰਦਾ ਭੁਖਿਆ ਭੁਖ ਨਾ ਉਤਰੀ ਜੇ ਪੰਨਾ ਪੁਰੀਆ ਭਾਰ ਸਹਿਸਿਆਣ ਪਾਲਖੋ ਹੈ ਤਾਂ ਇੱਕ ਨਾ ਚੱਲੇ ਨਾ ਕਿਵ ਸਚਿਆਰਾ ਹੋਈਐ ਕਿਵ ਕੁੜਾ ਟੁੱਟੈ ਮਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਮ ਤਾਂ ਸੰਤ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਬਾਬਾ ਬੁੜਾ ਸਾਹਿਬ ਜੀ ਨੂੰ ਬਹੁ ਗ੍ਰੰਥੀ ਸਾਭਕੇ ਸ੍ਰੀ ਹਰਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ ਸਤਿਗੁਰੂ ਮਹਾਰਾਜ ਸਚੇ ਪਾਤਸ਼ਾਹ ਜੀ ਨੇ ਆਪ ਚੌਰ ਕਰਦੇ ਹੋਏ ਆਏ ਅਤੇ ਪਹਿਲਾ ਹੁਕਮਨਾਮਾ ਆਇਆ ਸੋਹੀ ਮਹੱਲਾ ਪੰਜਵਾਂ ਸੰਤਾਂ ਕੀ ਕਾਰਜਾਬ ਖਲੋਇਆ ਹਰ ਕੰਮ ਕਰਾਉਣ ਲਾਇਆ ਰਾਮ ਅੱਜ ਸਿੱਖ ਜਗਤ ਦੇ ਦੇਸ਼ਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਹਣ ਬਾਣੀ ਨਾਲ ਜੁੜੋ ਵਾਣੇ ਨਾਲ ਜੁੜੋ ਨਸ਼ਿਆਂ ਤੋਂ ਦੂਰ ਹੋ ਪਖੰਡ ਦੇ ਜਿਹਨੇ ਵੀ ਦੇ ਧਾਰੀ ਗੁਰੂ ਨੇ ਉਹਨਾਂ ਤੋਂ ਦੂਰ ਹੈ ਕਿ ਸ਼ਬਦ ਦੇ ਲੜ ਲੱਗੋ ਇਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਹੋਵੇਗੀ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਪ੍ਰਕਾਸ਼ ਤਾਂਤਨ ਵਰਮ ਜੀ ਨੇ ਪਹਿਲਾਂ ਸਾਇਬ ਨੂੰ ਸਾਡੇ ਗੁਰੂ ਜੀ ਸਾਹਿਬ ਕੇ ਪਹਿਲਾ ਪ੍ਰਕਾਸ਼ ਕਰਵਾਇਆ ਸੀ ਉਸੇ ਤਰ੍ਹਾਂ ਅੱਜ ਬਹੁਤਰਾ ਸ਼੍ਰੀ ਰਾਮ ਸਿੰਘ ਸਾਹਿਬ ਜੀ ਨੇ ਕੀਰਤਨ ਵਾਹਿਗੁਰੂ ਜੀ ਦੇ ਸਹਿਪਾਨ ਤੇ ਵਾਈ ਵਿੱਚ ਧਾਨ ਸਭ ਸੁਖਸ਼ਾਲਾ ਹੈਠ ਆਰੰਭ ਹੋਇਆ ਜੋ ਬੜਾ ਬੜਾ ਪ੍ਰੋਗਰਾਮ ਹੋਇਆ ਸੱਚਖੰਡ ਸ੍ਰੀ ਗੁਰੂਮੰਦਰ ਸਾਹਿਬ ਜੀ ਦੇ ਅਗਾਮਤ ਸਹਿਲ ਮਿਲਾ ਕੇ ਸੁਪਾਨ ਹੋਵੇਗਾ ਸਭ ਜੀਆਂ ਸਭ ਦਾ ਧੰਨਵਾਦ ਧਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਤੋਂ ਹੋ ਗਿਆ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾ ਜੋ ਪੈ ਚੁਕ ਨਾ ਹੋਵਈ ਜੇ ਲਾਇ ਰਹਾ ਲਿਤਾ ਭੁਖਿਆ ਭੁਖ ਨਾ ਉਤਰੀ ਜੇ ਪੰਨਾ ਪੁਰੀਆ ਭਾਰ ਸਹਸਿਆਣ ਪਾ ਲਖ ਹੋ ਹੈ ਤਾ ਇਕ ਨ ਚੱਲੈ ਨਾ ਕਿਵ ਸਚਿਆਰਾ ਹੋਈ ਐ ਕਿਵ ਕੁੜਾ ਟੁਟੈ ਪਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਨਕ ਤੰਤਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਬਾਬਾ ਬੁੜਾ ਸਾਹਿਬ ਜੀ ਨੂੰ ਉਹ ਗ੍ਰੰਥੀ ਤਾਬਕੇ ਸ੍ਰੀ ਹਰਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਚੌਰ ਕਰਦੇ ਹੋਏ ਆਏ ਅਤੇ ਪਹਿਲਾ ਹੁਕਮਨਾਮਾ ਆਇਆ ਸੋਹੀ ਮਹੱਲਾ ਪੰਜਵਾ ਸੰਤਾ ਕੀ ਕਾਰਜਾਬ ਖਲੋਇਆ ਹਰ ਕੰਮ ਕਰਾਉਣ ਆਇਆ ਰਾ ਅੱਜ ਸਿੱਖ ਜਗਤਮ ਦੇਸ਼ਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਹਣ ਬਾਣੀ ਨਾਲ ਜੁੜੋ ਬਾਣੀ ਨਾਲ ਜੁੜੋ ਨਸ਼ਿਆਂ ਤੋਂ ਦੂਰ ਹੋ ਪਖੰਡ ਦੇ ਜਿਹਨੇ ਵੀ ਦੇਹ ਧਾਰੀ ਗੁਰੂ ਨੇ ਉਹਨਾਂ ਤੋਂ ਦੂਰ ਰਹਿ ਕੇ ਸ਼ਬਦ ਦੇ ਲੜ ਲੱਗੋ ਇਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਕਾਸ਼ ਧੰਨ ਧਨ ਵਰਮ ਜੀ ਆਪਣੇ ਪਿਤਾ ਸਾਹਿਬ ਨੂੰ ਕਾਡਗ੍ਰੰਥ ਜੀ ਦਾ ਆਪਣੇ ਪਹਿਲਾ ਪ੍ਰਕਾਸ਼ ਕਰਵਾਇਆ ਸੀ ਉਸੇ ਤਰ੍ਹਾਂ ਅੱਜ ਮਹਤਵਪੂਰਨ ਸ਼੍ਰੀ ਰਾਜਸਰ ਸਾਹਿਬ ਜੀ ਦਾ ਨਗਰ ਕੀਰਤਨ ਵਾਜਪਿਆਰੇ ਸਾਹਿਬਾਨ ਦੇ ਮੌਜੂਦਗੀ ਵਿੱਚ ਧਨ ਸੰਸਕ੍ਰਿਤ ਸ਼ਾਇਆ ਹੈਠ ਆਰੰਭ ਹੋਇਆ ਜੋ ਬੜਾ ਦਰਪਾ ਹੋਇਆ ਹੈ ਸੱਚ ਕਰਨ ਸਤਿਗੁਰੂ ਸਾਹਿਬ ਜੀ ਜਗਤਪਤ ਸਾਹਿਬ ਮਿਤਾ ਕਿਸਮਾਨ ਹੋਵੇਗਾ ਸਮਝੀਆਂ ਸਤਿਧਾਨਵਾਜ ਧਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਹੋ ਗਿਆ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ